ਮੇਰੇ ਬਾਪ ਦਾ ਜਵਾਈ ਬੜਾ ਕੈਂਚੀ, ਮੇਰੇ ਬਾਪ ਦਾ ਜਵਾਈ ਬੜਾ।
ਇੱਕ ਹਰਾ ਪੋਣਾ, ਇੱਕ ਲਾਲ ਪੋਣਾ, ਮੇਰੇ ਬਾਪ ਦਾ ਜਵਾਈ ਨੀ ਬੜਾ।
ਮੇਰੇ ਬਾਪ ਦਾ ਜਵਾਈ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ, ਮੇਰੇ ਬਾਪ ਦਾ ਜਵਾਈ ਬੜਾ ਸੋਹਣਾ।
ਸੁਣੋ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ, ਗੱਲ ਸੁਣੋ। ਸਾਰਿਆਂ ਨੂੰ ਬਾਈ ਨੇ ਸ਼ਗਨ ਦਿੱਤਾ ਸਵੇਰੇ, ਸਵੇਰੇ ਵੀ ਸ਼ਗਨ ਦਿੱਤਾ, ਸ਼ੇਰਾ ਬਣਾਈ ਦਾ ਸ਼ਗਨ ਦਿੱਤਾ। ਬਾਈ ਮਾਟਰੂ ਹੋਣੀ ਰਹਿ ਗਏ। ਨਾ ਨਾ, ਮੈਂ ਬੋਲੀ ਪਾ ਕੇ ਸ਼ਗਨ ਦਵਾਉਣਾ ਇਹਨਾਂ ਨੂੰ। ਨਾ ਨਾ, ਇੱਕ ਮਿੰਟ, ਨਾ ਨਾ। ਓਏ ਰੂਪ ਬਥੇਰਾ ਬਹੁਤੀ ਸੋਹਣੀ ਵੀਰਾ ਲਾਇਆ ਕਰਵੇ, ਰੂਪ ਬਥੇਰਾ ਬਹੁਤੀ ਸੋਹਣੀ ਵੀਰਾ ਲਾਇਆ ਕਰਵੇ। ਹੱਥ ਕਰ ਇਕਵੰਜਾ ਸੌ ਰੁਪਈਆ ਮੇਰੇ ਉਹ ਖੱਬੇ ਹੱਥੇ ਧਰਵੇ, ਕੰਮ ਨਿਬੇੜ ਪਰੇ। ਸਾਨੂੰ ਜਾਣਦੇ ਕਰਦੇ ਕੰਮ ਨਿਬੇੜ ਪਰੇ,
ਸਾਨੂੰ ਜਾਣਦੇ ਕਰਦੇ ਕੰਮ ਨਿਬੇੜ ਪਰੇ, ਸਾਨੂੰ ਜਾਣਦੇ ਕਰ ਨੂੰ ਕੰਮ ਨਿਬੇੜ ਪਰੇ, ਸਾਨੂੰ ਜਾਣਦੇ ਕਰ ਨੂੰ ਕੰਮ ਨਿਬੇੜ ਪਰੇ।
ਓਏ ਰੂਪ ਬਥੇਰਾ ਬਹੁਤੀ ਸੋਹਣੀ ਮਾਪੇ ਖੁਸ਼ੀ ਮਨਾਉਂਦੇ, ਰੂਪ ਬਥੇਰਾ ਬਹੁਤੀ ਸੋਹਣੀ ਮਾਪੇ ਖੁਸ਼ੀ ਮਨਾਈ। ਕਿਉਂ ਘਬਰਾਉਂਦੇ ਜੀ? ਇਕਵੰਜਾ ਸੌ ਰੁਪਈਆ ਮੰਗਿਆ, ਐਵੇਂ ਘਬਰਾਉਂਦੇ ਤੁਹਾਨੂੰ ਦੋਹਾਂ ਨੂੰ। ਅੱਧੇ ਅੱਧੇ ਆਉਂਦੇ ਤੁਹਾਨੂੰ ਦੋਹਾਂ ਨੂੰ,
ਅੱਧੇ ਅੱਧੇ ਆਉਂਦੇ ਦੋਹਾਂ ਨੂੰ, ਅੱਧੇ ਅੱਧੇ ਆਉਂਦੇ ਤੁਹਾਨੂੰ ਦੋਹਾਂ ਨੂੰ, ਅੱਧੇ ਅੱਧੇ ਆਉਂਦੇ ਤੁਹਾਨੂੰ ਦੋਹਾਂ ਨੂੰ।
ਨੱਚ ਕੁੜੀ ਓ ਕਾਲੋ ਦੀ ਕੁੜੀ
ਓ ਨੱਚ ਲੋੜੀ ਕੁੜੀ ਓ ਕਾਲੋੜੀ ਕੁੜੀ ਓ,
ਨੱਚ ਲੋੜੀ ਕੁੜੀ ਓ ਕਾਲੋ ਦੀ ਕੁੜੀ
ਓ ਨੱਚ ਲੋੜੀ ਕੁੜੀ ਓ ਕਾਲੋੜੀ ਕੁੜੀ।